ਗੁਰਵਾਨੀ ਕਹਿੰਦੀ ਆ ਰਾਮ ગયો ਰਾਵਣ ગયો ਜੇ ਰਾਵਣ ਗਿਆ ਤਾਂ ਰਾਮ ਵੀ ਗਿਆ ਉਹ ਰਾਵਣ ਦੇ ਮਰ ਕੇ ਰਾਮ ਕਿਹੜਾ ਬਚ ਗਿਆ ਜੇ ਤਾਂ ਰਾਮ ਹੋ ਜਾਂਦਾ ਉਹ ਰਾਵਣ ਨੂੰ ਮਾਰ ਕੇ ਰਾਵਣ ਨੂੰ ਮਾਰ ਕੇ ਰਾਮ ਨੂੰ ਉਬਰ ਹੋ ਜਾਣਾ ਚਾਹੀਦਾ ਸੀ ਅਸਲੀ 라ਵਣ ਜਦ ਤਨ ਮੜਿਆ ਰਾਮ ਅਮਰ ਹੋ ਜਾਊਗਾ 라ਵਣ ਜੇ ਮਾਨਾ ਜੇ ਇਹਨੂੰ ਮਾਰ ਲੈ ਰਾਮ ਤਾਂ ਅਮਰ ਬਰਾਵਣ ਨੂੰ ਮਾਰ ਕੇ ਹੀ ਹੁੰਦਾ ਪਰ 라ਵਣ ਤੁਸੀਂ ਤਾਂ ਬਾਹਰ ਬਣਾ ਲਿਆ ਜਿਹੜਾ 라ਵਣ ਹੈ ਜਿਹੜਾ ਬਣ ਜਿਹੜਾ ਮਾਇਆ ਦਾ ਬਣਾ ਇਹਦੇ ਵੀ ਜਿਹੜਾ ਰਵਿਆ ਹੋਇਆ ਹੈ 라ਵਣ ਤਾਂ 라ਵਣ ਦਾ ਥੋੜਾ ਮਨ ਹੈ ਬਾਲਣਾ ਇਹ ਸੀ ਮਾਰਤਾ ਉਹ ਬ੍ਰਹਮ ਗਿਆਨੀ ਬ੍ਰਹਮ ਜਿਹੜਾ 라वण ਦੇ asli 라वण ਦੇ ਮਰਨ ਦੀ ਗੱਲ ਕਰਦਾ ਤਾਂ ਉਹਨੂੰ 라वण ਕਹੇ ਕਿ ਉਹੀ ਮਾਰਦਾ ਉਹ ਕਹਿੰਦਾ ਤੂੰ ਵੀ ਤਾਂ 라ਵਣ ਹੈ ਤੇ ਰਵੀ ਤਾਂ ਮਨ ਹੈਗਾ ਹੀ ਹੈ ਜੇ 라वण ਮਰਦਾ ਤਾਂ ਰਾਮ ਅਵਰ ਹੁੰਦਾ ਤੇ ਰਾਮ ਤਾਂ ਮਰ ਗਿਆ ਕਿਹੜਾ 라वण ਮਾਰਿਆ ਫਿਰ ਤੁਸੀਂ ਰਾਮ ਨੇ ਕਿਹੜਾ 라वण ਮਾਰਿਆ ਰਾਵਣ ਦੀ ਮੁਕਤੀ ਮੰਨਦੇ ਨੇ 라ਵਣ ਕਹਿੰਦਾ ਮੈਂ ਰਾਮ ਦੇ ਮਰ ਗਿਆ ਮੁਕਤੀ ਹੋ ਗਈ ਤੇ ਰਾਮ ਦੀ ਤਾਂ ਮੁਕਤੀ ਹੋਈ ਨਹੀਂ ਫਿਰ ਰਾਮ ਦੀ ਮੁਕਤੀ ਕਦ ਹੋਈ ਰਾਮ ਮੁਕਤ ਕਿਵੇਂ ਹੋਇਆ ਆ ਇਹਨਾਂ ਦੀ ਰਮਾਇਣ ਆ ਇਹਨਾਂ ਦਾ ਕਹਾਣੀ ਰਵਣ ਚ ਰਾਮ ਮੁਕਤ ਕਿਵੇਂ ਹੋਇਆ ਕਦ ਹੋਇਆ ਗੁਰਬਾਣੀ ਨੇ ਕਰਤੀ ਟਿੱਪਣੀ ਰਾਮ ਗਏ ਔਰ 라ਵਣ ਗਏ ਕਲੋਂ ਕਲੋਂ ਦੇ ਅਰਥ ਲੱਭ ਲੋ ਬੁਝ ਲੋ ਕੀ ਹੈ ਬੁਝਾਰਤਾ ਹੈ ਇਹ ਬੁਝਾਰਤਾ ਬੁਝ ਲੋ ਕੀ ਹੈ ਜੇ ਰਾਵਣ ਵਰਦਾ ਰਾਮ ਮੁਕਤ ਕੀ ਰਾਮ ਸਜੀਵਨ ਹੋ ਜਾਂਦਾ ਰਾਮ ਅਮਰ ਹੋ ਜਾਂਦਾ ਰਾਮ ਦਾ ਅਮਰ ਹੈ ਜੀ ਤੁਹਾਡਾ ਉਹ ਰਾਮ ਦਾ ਹਮੇਸ਼ਾ ਹੀ ਹਮਾਰਾ ਸ਼ਰੀਰ ਤਾਂ ਹਟ ਜਾਂਦਾ ਛੱਡ ਦਿੰਦਾ ਚੇਰ ਆਵਰ ਨੂੰ ਮਾਰ ਲੈਂਦਾ ਰਾਮ ਦਾ ਰਾਮ ਦੁਬਾਰਾ ਸ਼ਰੀਰ ਬਣੀ ਤਾੜਨ ਕਰਦਾ ਫਿਰ ਅਧਰੀ ਰਾਮਨ ਅਸਲ ਅਸਲ ਤਾਂ ਰਾਮ ਦੀ ਮੁਕਤੀ ਹੋਣੀ ਸੀ 라ਵਣ ਦੀ ਮੁਕਤੀ ਦਾ ਤਾਂ ਮਤਲਬ ਇਹ ਨਹੀਂ ਕੋਈ ਉਹ ਉਹਦਾ ਸੰਸਾਰ ਜਾ ਕੇ ਜਨਮ ਲੈਂਦਾ ਇੱਥੇ ਮਰ ਜਾਂਦਾ ਇੱਥੇ ਅੱਖਾਂ ਬੀਜ ਜਾਂਦਾ ਉਹਦਾ ਮਰਨਾ ਹੀ ਮਰਨਾ ਹੈ ਨਾ ਤਾਂ 라ਵਣ ਨੇ ਤਾਂ ਇਹਨੂੰ ਮਾਰਨ ਦੀ ਕੀ ਲੋੜ ਸੀ ਪਰ ਜੇ 라ਵਣ ਨੂੰ ਰਾਮ ਮਾਰਦਾ 라ਵਣ ਨੂੰ ਮਾਰਦਾ ਪਰਮੇਸ਼ਰ ਹੁਕਮ ਹੁਕਮ ਨਾਲੇ 라ਵਣ ਪੈਦਾ ਹੁੰਦਾ ਹੁਕਮ ਮਾਰਦਾ ਜੇ ਰਾਮ ਚਾਹੁੰਦਾ 라ਵਣ ਨੂੰ ਆਪਣੇ ਮਨ ਨੂੰ ਮਾਰਨਾ ਆਪਣਾ ਮਨ ਇਹਦਾ 라ਵਣ ਜੇ ਰਾਮ ਚਾਹੁੰਦਾ ਆਪਣੇ ਮਨ ਨੂੰ ਮਾਰਨਾ ਤੇ ਫਿਰ ਰਾਮ ਦਾ ਜੀਵਨ ਉਹ ਰਾਮ ਲਈ ਆਇਆ ਹੈ ਇਸ ਕਰਕੇ ਇਸ ਵਾਰ ਨੂੰ ਗੁਰਬਾਣੀ ਨੇ ਲੋਕਾਰ ਤੁਹਾਡੀ ਬੰਦਿਆ RAM ਜਿਹੜੇ ਨੂੰ ਗੁਰਬਾਣੀ ਮੰਦੀ ਆ ਉਹ RAM ਆਪਣੇ ਮਨ ਨੂੰ ਮਾਰਦਾ ਕਿਸੇ ਲੰਕਾ ਦੇ ਰਾਜੇ ਨੂੰ ਨਹੀਂ ਮਾਰਦਾ ਜਿਹੜਾ ਵੈਦਾਂ ਦਾ ਕਹਤਾ ਹੋ ਉਹ ਆਪਣਾ ਮਨ ਉਹਦਾ ਆਪਣਾ ਮਨ ਰਾਵਣ ਹੈ ਜਿਹੜਾ ਗੁਰਬਾਣੀ ਦਾ RAM ਹੈ ਉਹਦਾ ਆਪਣਾ ਹੀ ਮਨ ਰਾਵਣ ਉਹ ਉਸੇ ਨਾਲ ਲੜਾਈ ਹੈ ਮੰਦੇ ਨਾਲੇ ਉਹਦੀ ਲੜਾਈ ਹੈ ਬੰਨ ਨਾਲੇ ਉਹਦੀ ਸਾਥ ਖਾਲਸਾ ਸੋ ਜੋ ਕਰੇ ਨਿਤ ਜੰਗ ਕੀਦੇ ਨਾ ਆਪਣੇ ਮਨ ਨਾਲ ਆ ਫਰਕਾ ਹਿੰਦੂ ಮತ ਦਾ ਔ ਜੀ ਬਖਸੀ ਦੇ ਬੁੱਧਾ ਕੁਸਲ ਥਾਨ ਇੱਥੋਂ ਬੁੱਧੀ ਦਾ ਵਿਕਾਸ ਹੋਣਾ ਸ਼ੁਰੂ ਹੋਣਾ ਆ ਮੋੜ ਤੇ ਫਸੀ ਹੋਈ ਆ ਬੁੱਧ ਇੱਥੋਂ ਬੁੱਧੀ ਦਾ ਬਿਗਾਸ ਬਕਸੀਧਿਆ ਤੱਦੇ ਨਾਲ ਬਕਸੀਧਿਆ ਬੁੱਧਾ ਕੁਸ਼ਲ ਥਾਨ ਇੱਥੋਂ ਸੋਝੀ ਆਉਣੀ ਸ਼ੁਰੂ ਹੋਣੀ ਆ ਬੁੱਧੀ ਨੂੰ ਸੋਝੀ ਇੱਥੋਂ ਗਤੀ ਫੜਨੀ ਆ ਬੁੱਧੀ ਨੇ ਅੱਗੇ ਰਾਮ ਔਰ ਰਾਵਣ ਨੂੰ ਸਮਝ ਕੇ ਬੁੱਧ ਨੇ ਗਤੀ ਫੜਨੀ ਆ ਇਹ ਤਾਂ ਹੋਰੇ ਰਾਮ ਔਰ ਰਾਵਣ ਦੀ ਕਹਾਣੀ ਸੁਣਾਈ ਜਾਂਦੇ ਨੇ ਉੱਝਾਏ ਪੈ ਇਹਨਾਂ ਲੋਕ ਇਸੇ ਕਰਕੇ ਦਖਣ ਵਾਲੇ ਰਾਮ ਆ ਰਾਵਣ ਦੀ ਗੱਲ ਨੂੰ ਲਈ ਬੰਦੇ ਉਹ ਰਾਵਣ ਤਾਂ ਰਾਮ ਨਾਲ ਵੀ શ્રેਸ਼ ਚ ਰਾਮ ਤਾਂ ਉਹ ਰਾਮ ਤਾਂ ਉਸ ਬੰਦਿਆ ਨੂੰ ਮਾਰਦਾ ਹੈ ਜਿਹੜੇ ਭਗਤ ਨੇ ਉਹ ਸਬੂਕ ਰਿਸ਼ੀ ਦਾ ਸਿਰ ਵਢਿਆ ਉਹਨੇ ਕਿਉਂ ਵਢਿਆ ਉਹ ਰਾਵਣ ਦਾ ਚੇਲਾ ਸਬੂਕ ਰਿਸ਼ੀ ਬ੍ਰह्म ਗਿਆਨੀ ਆ ਤਤ ਗਿਆਨੀ ਆ ਤਤ ਗਿਆਨ ਨਹੀਂ ਪੈਦਾ ਹੁਣ ਦੇਣਾ ਰਾਵਣ ਨੇ ਤਤ ਗਿਆਨ ਨਹੀਂ ਪੈਦਾ ਹੁਣ ਆ ਤਤ ਗਿਆਨ ਦਾ ਖਲਾਫ ਖੜਾ ਰਾਵਣ ਸਾਰਾ ਹਿੰਦੂਤਵ ਖੜਾ ਇਹਦੇ ਖਲਾਫ ਤਤ ਗਿਆਨ ਦਾ ਮਤ ਤਤੋ ਗਿਆਨ ਤਤ ਗਿਆਨ ਦੀ ਗੱਲ ਦੱਸ ਦੇਣ ਇਹ ਇਹਨਾਂ ਦੇ ਜਿੰਨੇ ਵੀ ਬੜੇ ਬੜੇ ਸਿੱਧ ਨੇ ਇਹ ਜਨ ਵੀ ਇਹਨਾਂ ਨੇ ਬਣਾਏ ਹੋਏ ਨੇ ਵਿਦਾਂਤੀਆਂ ਦੇ ਬਟ ਜਿਹੜੇ ਇਹਨਾਂ ਦੇ ਸ਼ਕਰਾਚਾਰੀਆ ਨੇ ਆ ਤਤ ਗਿਆਨ ਕਿਉਂ ਛੱਡਿਆ ਹੋਇਆ ਨਾ ਨੇ ਇਹ ਕਾਹਦੇ ਛੱਡਤਾ ਬਟ ਤਤ ਗਿਆਨ ਨੂੰ ਪੂਰਤੀ ਪੂਰਿਆ ਜੋ ਕਰਦੇ ਨੇ ਤਤ ਗਿਆਨ ਵਿਸਾਰਤਾ ਤਤ ਗਿਆਨ ਵਿਸਾਰ ਕੇ ਕੀ ਹੋ ਜਾਂਦਾ ਅੰਨਾ ਦੋ ਅੱਖਾਂ ਖਤਮ ਬੁੱਧ ਖਤਮ ਬ विवेक बुद्धि ਜਾਂ ਖਤਮ ਹੋ ਜਾਂਦੀ ਉਹਨਾਂ ਨੂੰ ਕਹਿੰਦੇ ਨੇ ਜਿਹਨੂੰ ਭਗਤ ਕਹਿੰਦੇ ਨੇ ਹਿੰਦੂ ਨਾ ਕਿਉਂਕਿ ਹੈ ਭਗਤਾਂ ਨੇ ਕਬੀਰ ਨੇ ਹਿੰਦੂ ਨਾ ਕਹਦੇ ਕਿ ਹੈ ਉਹਨੇ ਤਤ ਮਤ ਤਤ ਗਿਆਨ ਦੀ ਵਿਸਾਰਤੀ ਤਤ ਗਿਆਨ ਦਾ ਭੋਗ ਪਾਤਾ ਤਤ ਗਿਆਨ ਦੇ ਖਿਲਾਫ ਖੜਾ ਜੋਰ-ਜੋਰ ਨਾਲ ਪ੍ਰਚਾਰ ਹੋ ਰਿਹਾ ਵਤ ਤਤ ਗਿਆਨ ਜਦ ਹੁੰਦੀ ਆ ਫਿਰ ਬੁੱਧੀ ਦਾ ਵਿਕਾਸ ਹੁੰਦਾ ਫਿਰ ਅੱਗੇ ਵੱਧਦਾ ਨਹੀਂ ਤਾਂ ਘੁੰਮਣ ਘੇਰੇ ਦੇ ਵਿੱਚ ਫਸਿਆ ਹੋਇਆ ਇਹਨਾਂ ਦਾ ਜਿਹੜਾ ਹੈ ਨਾ ਮਹਾ ਭਾਰ ਦੇ ਵਿੱਚ ਉਹ ਭਵਨੀ ਉਹ ਆਮਾਨ ਉਹ ਭਵਨੀ ਮਾਨਾ ਇਹ ਚੱਕਰਬੀਊਜ ਫਸਿਆ ਹੋਇਆ ਧਰਮ ਦਾ ਚੱਕਰਬੀਊ ਬਣਾਇਆ ਉਹ ਚ ਫਸਦਾ ਉਹ ਬਾਹਰ ਨਿਕਲੇ ਨਹੀਂ ਸਕਦਾ ਕੋਈ ਦੇਖਣਗੇ ਦਿਖਾਵੇ ਇਹ ਬੜਾ ਜਾਣਦਾ ਸੀ ਸਰੀਰ ਚਾ ਸਰੀਰ ਦੇ ਚੱਕਰ ਪ੍ਰੇਤ ਪਿੰਜਰ ਜਿਹੜਾ ਸਰੀਰ ਹੈ ਚੱਕਰ ਵੀ ਉਹ ਹੈ ਇੱਥੇ ਨਿਕਲ ਕੇ ਦਿਖਾਵੇ ਹੁਣ ਵੱੜਤਾ ਗਿਆ ਹੈ ਮਾਤਾ ਦੇ ਗਰਭ ਚ ਉਦੋਂ ਮਾਂ ਤੇ ਜਾਗਦੀ ਸੀ ਉਦੋਂ ਜਾਗਦੀ ਸੀ ਜਦ ਬੜਿਆ ਸਰੀਰ ਚ ਉਦੋਂ ਛਿਬ ਦੇ ਨਾਲ ਸ਼ਕਤੀ ਦਾ ਮੇਲ ਸੀ ਉਦੋਂ ਬੁੱਧ ਗੱਲ ਸੁਣਦੀ ਸੀ ਸ਼ਬਦ ਨਾਲ ਜੁੜੀ ਹੋਈ ਸੀ ਉਦੋਂ ਤਾਂ ਵੱੜਤਾ ਇਹਨੂੰ ਵਿੱਚ ਜੋੜਤਾ ਮਾਇਆ ਚ ਹੁਣ ਕੱਢਣ ਵੇਲੇ ਸੌਂਗੀ ਬਾਹਰ ਜ ਸੁੱਤੀ ਕਾ ਦਾ ਸੁੱਤੀਆ ਜਲ ਜੇ ਦਿਨ ਜਦ ਜ ਜਾਂਦੇ ਸਪਾਣਾ ਤੇ ਜਮਿਆ ਪਰਵਾਰ ਭਲਾ ਪਾਇਆ ਲਿਬ ਛੁਟ ਗਈ ਉਹਦੀ ਲਿਬ ਉਦੋਂ ਛੁਟ ਗਈ ਬੁੱਧ ਦੀ ਲਿਬ ਅੰਦਰ ਵਾਲੇ ਸ਼ਬਦੋਂ ਛੁਟ ਗਈ ਸ਼ਿਵ ਨਾ ਸ਼ਕਤੀ ਦਾ ਪੱਲਾ ਛੁੱਟ ਗਿਆ ਲੜ ਲੱਗੀ ਤੇ ਨਾ ਪੱਲੇ ਤਾਂ ਲੱਗੀ ਉਦੋਂ ਲੜ ਛੁਟ ਗਿਆ ਜੇ ਜਾਣਾ ਲੜ ਛੱਜਣਾ ਪਿੱਡੀ ਪਾਈ ਗੰਡ ਗੰਡ ਤਕੜੀ ਗੰਡ ਨਹੀਂ ਪਾਈ ਗੰਡ ਛੁੱਟ ਗਈ ਹੱਥੇ ਬੜਿਆ ਤਾਂ ਨਾ ਲੜ ਛੁੱਟ ਗਿਆ ਝਟਕਾ ਵਜਿਆ ਛੁੱਟ ਗਿਆ ਜਦੋਂ ਇੱਥੋਂ ਵੀ ਆਖਾ ਚੱਲੂਗੀ ਲੈਣਾ ਦੋ ਹੋ ਜਾਣੀਆਂ ਨੇ ਅਡੋ ਅਡ ਫੇਰ ਬਰਦਾਸ਼ਤ ਨਹੀਂ ਹੋਣੀ ਨਾ ਤੇ ਆ ਪ੍ਰਚਾਰ ਬਰਦਾਸ਼ਤਾ ਜਿਹੜਾ ਹੁਣ ਹੋ ਰਿਹਾ ਇਹ ਕਹਿੰਦੇ ਨੇ ਨਿਆਰਾ ਖਾਲਸਾ ਆ ਨੈਰੀ ਮਤਾ ਹੈ ਦੇਖ ਲੋ ਸਾਡੇ ਚੱਲਣਾ ਕਿਥੇ ਨੇ ਨਿਆਰਾ ਖਾਲਸਾ ਜਿਹੜੇ ਰੌਲਾ ਪਾਉਂਦੇ ਨੇ ਜੇ ਇੱਕ ਵੀ ਚੱਲ ਗਿਆ ਨਿਆਰੇ ਵਾਲੇ ਜੋ ਕਹਦੇ ਭੱਜ ਜਾਣਗੇ ਪਿਛੇ ਨੂੰ ਇਹਦਾ ਦਾੜੀ ਕਹੇ ਸਨ ਨਿਆਰੇ ਨੇ ਨਾ ਦੇ